ਦੋਸਤੋ, ਪੰਜਾਬ ਵਿੱਚ ਏਡਸ ਲਗਾਤਾਰ ਆਪਣੇ ਪੈਰ ਪਸਾਰਦਾ ਜਾ ਰਿਹਾ ਹੈ ਤੇ ਤੁਹਾਨੂੰ ਪਤਾ ਹੈ ਕਿ ਇਹ ਏਡਸ ਜਿਹੜਾ ਹੈ ਕਿਉਂ ਸਭ ਤੋਂ ਜ਼ਿਆਦਾ ਪੰਜਾਬ ਵਿੱਚ ਫੈਲਦਾ ਜਾ ਰਿਹਾ ਹੈ। ਪੰਜਾਬ ਵਿੱਚ ਏਡਸ ਮਰਦਾਂ ਦੇ ਮਰਦਾਂ ਨਾਲ ਫਿਜ਼ੀਕਲ ਸੰਬੰਧਾਂ ਕਰਕੇ ਫੈਲ ਰਿਹਾ ਹੈ। ਪੰਜਾਬ ਵਿੱਚ ਸਭ ਤੋਂ ਜ਼ਿਆਦਾ ਪਿਛਲੇ ਸਾਲ ਜਿਹੜਾ ਏਡਸ ਫੈਲਿਆ, ਉਹ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਵਿੱਚ। ਤੇ ਪੰਜਾਬ 'ਚ ਸਭ ਤੋਂ ਘੱਟ ਏਡਸ ਫੈਲਣ ਦੀ ਰਫ਼ਤਾਰ ਜਿਹੜੀ ਹੈ, ਪੰਜਾਬ ਦੇ pathankot ਜ਼ਿਲ੍ਹੇ ਦੇ ਵਿੱਚ ਪਾਈ ਗਈ। ਤੁਸੀਂ ਹੈਰਾਨ ਹੋਵੋਗੇ ਕਿ ਪੰਜਾਬ ਦੇ ਲੋਕ ਕੰਡੋਮ ਦਾ ਇਸਤੇਮਾਲ ਏਡਸ ਤੋਂ ਬਚਣ ਵਾਸਤੇ ਨਹੀਂ, ਬਲਕਿ ਪ੍ਰੈਗਨੈਂਸੀ ਤੋਂ ਬਚਣ ਵਾਸਤੇ ਕਰਦੇ ਆ ਰਹੇ ਹਨ। ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Nabz Punjab Di ਤੇ ਮੈਂ ਹਾਂ ਡਾਕਟਰ ਸ਼ਿਆਮ। ਦੋਸਤੋ, ਅੱਜ ਅਸੀਂ ਗੱਲ ਪੰਜਾਬ ਦੀ ਪ੍ਰੋਗਰਾਮ ਵਿੱਚ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ, ਉਹ ਪੰਜਾਬ ਵਿੱਚ ਵੱਧ ਰਹੇ HIV ਯਾਨੀ ਏਡਸ ਦੇ ਮਾਮਲਿਆਂ ਦੀ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਪੰਜਾਬ ਵਿੱਚ HIV ਦੇ ਜੋ ਮਾਮਲੇ ਦਿਨੋਂ ਦਿਨ ਵੱਧ ਰਹੇ ਹਨ, ਉਹ ਮਰਦ ਤੇ ਔਰਤ ਦੇ ਸਰੀਰਕ ਸੰਬੰਧਾਂ ਕਰਕੇ ਉਤਨੇ ਜ਼ਿਆਦਾ ਨਹੀਂ ਵੱਧ ਰਹੇ ਹਨ ਜਿਤਨੇ ਕਿ ਮਰਦਾਂ ਦੇ ਮਰਦਾਂ ਨਾਲ ਸਰੀਰਕ ਸੰਬੰਧਾਂ, ਭਾਵ ਹੋਮੋਸੈਕਸੂਅਲ ਸੰਬੰਧਾਂ ਅਤੇ ਨਸ਼ਿਆਂ ਵਾਸਤੇ ਟੀਕਿਆਂ ਦੀਆਂ ਸਰਿੰਜਾਂ ਸਾਂਝੀਆਂ ਕਰਨ ਨਾਲ ਵੱਧ ਰਹੇ ਹਨ। ਰਿਪੋਰਟਾਂ ਦੱਸਦੀਆਂ ਹਨ ਕਿ ਇਹ ਸਿਲਸਿਲਾ ਜਿਤਨਾ ਜ਼ਿਆਦਾ ਲਗਾਤਾਰ ਵੱਧ ਰਿਹਾ ਹੈ, ਉਸ 'ਤੇ ਬ੍ਰੇਕ ਲਗਾਉਣਾ ਫਿਲਹਾਲ ਔਖਾ ਹੋ ਚੁੱਕਾ ਹੈ। ਤੁਹਾਨੂੰ ਯਾਦ ਹੋਵੇਗਾ ਕਿ HIV ਯਾਨੀ ਏਡਸ 'ਤੇ ਰੋਕਥਾਮ ਲਈ ਸਿਹਤ ਮਹਿਕਮੇ ਨੇ ਲੰਮੇ ਸਮੇਂ ਤੋਂ ਕੰਡੋਮ ਇਸਤੇਮਾਲ ਕਰਨ ਦੀ ਜੋ ਸਲਾਹ ਦਿੱਤੀ ਹੋਈ ਸੀ, ਉਸ ਸਲਾਹ ਨੂੰ ਪੰਜਾਬ ਦੇ ਲੋਕਾਂ ਨੇ ਮੰਨਿਆ ਤਾਂ ਹੈ, ਪਰੰਤੂ ਪੰਜਾਬ ਦੇ ਜ਼ਿਆਦਾਤਰ ਲੋਕ ਕੰਡੋਮ ਦਾ ਇਸਤੇਮਾਲ HIV ਤੋਂ ਬਚਣ ਵਾਸਤੇ ਨਹੀਂ, ਬਲਕਿ ਪ੍ਰੈਗਨੈਂਸੀ ਤੋਂ ਬਚਣ ਲਈ ਹੀ ਕਰਦੇ ਹਨ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ HIV virus ਜਾਨਲੇਵਾ ਹੈ, ਪਰੰਤੂ ਇਸ ਤੋਂ ਬਚਿਆ ਜਾ ਸਕਦਾ ਹੈ, ਬਸ਼ਰਤੇ ਪੂਰੀਆਂ ਸਾਵਧਾਨੀਆਂ ਵਰਤੀਆਂ ਜਾਣ। ਸਭ ਤੋਂ ਵੱਡੀ ਸਾਵਧਾਨੀ ਸਰੀਰਕ ਸੰਬੰਧਾਂ ਵੇਲੇ ਕੰਡੋਮ ਦਾ ਇਸਤੇਮਾਲ ਕਰਨ ਦੀ ਹੈ। ਪਰ ਚਿੰਤਾ ਦੀ ਗੱਲ ਇਹ ਹੈ ਕਿ ਪੰਜਾਬ ਵਿੱਚ ਸਮਲੈਂਗਿਕ ਸੰਬੰਧਾਂ ਦਾ ਸ਼ਿਕਾਰ ਪੁਰਸ਼ ਕਿਧਰੇ ਜ਼ਿਆਦਾ ਹੁੰਦੇ ਜਾ ਰਹੇ ਹਨ। Punjab State AIDS Control Society ਦੇ additional project director Doctor Vishal Garg ਦਾ ਕਹਿਣਾ ਹੈ ਕਿ ਪੰਜਾਬ ਵਿੱਚ HIV patients ਦੇ ਵਧਣ ਦੀ ਮੁੱਖ ਵਜ੍ਹਾ ਹੋਮੋਸੈਕਸੂਅਲ ਰਿਸ਼ਤਿਆਂ ਵਿੱਚ ਬੇਇੰਤਹਾ ਹੋ ਰਿਹਾ ਵਾਧਾ ਹੈ। ਇਸ ਦਾ ਦੂਸਰਾ ਵੱਡਾ ਕਾਰਨ ਨਸ਼ਿਆਂ ਵਾਸਤੇ ਇਸਤੇਮਾਲ ਹੋਣ ਵਾਲੀਆਂ ਉਹਨਾਂ ਸੂਈਆਂ ਦਾ ਹੈ, ਜਿਨ੍ਹਾਂ ਨੂੰ ਨਸ਼ੇੜੀ ਬਿਨਾਂ ਇਹਤਿਆਤ ਵਰਤੇ ਇੱਕ ਦੂਜੇ ਦੀ ਸੂਈ ਨੂੰ ਪ੍ਰਯੋਗ ਕਰਨ ਲੱਗ ਪਏ ਹਨ। ਅੰਕੜੇ ਦੱਸਦੇ ਹਨ ਕਿ 2017-18 ਦੌਰਾਨ ਪੰਜਾਬ ਵਿੱਚ ਜਿੱਥੇ 6730 ਲੋਕ ਹੀ HIV virus ਤੋਂ ਪੀੜਿਤ ਸਨ, ਉੱਥੇ 2024-25 ਵਿੱਚ ਇਹ ਸੰਖਿਆ 11,364 ਆਣ ਪੁੱਜੀ ਹੈ।
ਇਸ ਤੋਂ ਇੱਕ ਸਾਲ ਪਹਿਲਾਂ 2023-24 ਦੌਰਾਨ ਪੰਜਾਬ ਦੇ ਏਡਸ ਪੀੜਿਤ ਲੋਕਾਂ ਦੀ ਪਛਾਣ ਸੰਖਿਆ 13,130 ਹੋ ਗਈ ਸੀ। ਇੱਥੇ ਇਹ ਗੱਲ ਦਾ ਜ਼ਿਕਰ ਹੋਣਾ ਜ਼ਰੂਰੀ ਹੈ ਕਿ ਇਹ ਸੰਖਿਆ ਕਿਧਰੇ ਜ਼ਿਆਦਾ ਵੀ ਹੋ ਸਕਦੀ ਹੈ, ਕਿਉਂਕਿ ਇਹ ਜੋ ਸਰਕਾਰੀ ਅੰਕੜਾ ਹਾਲ ਹੀ ਵਿੱਚ ਪਬਲਿਕ ਹੋਇਆ ਹੈ, ਉਸ ਦਾ ਆਧਾਰ ਉਹ ਸਾਰੇ ਕੀਤੇ ਗਏ ਟੈਸਟ ਹਨ ਜਿਨ੍ਹਾਂ ਨੂੰ ਸ਼ੱਕ ਪੈਣ ਦੀ ਹਾਲਤ ਵਿੱਚ ਟੈਸਟ ਕੀਤਾ ਗਿਆ ਸੀ। ਪੰਜਾਬ ਵਿੱਚ ਇਹ ਮੰਨਿਆ ਜਾਂਦਾ ਹੈ ਕਿ ਏਡਸ ਦੇ ਫੈਲਣ ਦਾ ਮੁੱਖ ਕਾਰਨ truck driver, female sex worker, male sex worker, ਸੂਈ ਨਾਲ ਨਸ਼ਾ ਕਰਨ ਵਾਲੇ ਜ਼ਿਆਦਾਤਰ ਲੋਕ ਹਨ। ਇਹੀ ਕਾਰਨ ਹੈ ਕਿ ਇਹਨਾਂ ਦੀ ਜਾਂਚ ਕਰਨ ਲਈ ਤਰੀਕੇ ਬੇਤਰੀਕੇ Punjab State AIDS Control Society ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਹਨ। ਹਾਲ ਹੀ ਵਿੱਚ ਇਹਨਾਂ ਸਾਰਿਆਂ ਟੈਸਟਾਂ ਵਿੱਚੋਂ ਜੋ ਸਿੱਟਾ ਨਿਕਲ ਕੇ ਸਾਹਮਣੇ ਆਇਆ ਹੈ, ਉਹ ਇਹ ਚਰਚਾ ਕਰਨ ਲਈ ਸਾਨੂੰ ਮਜਬੂਰ ਕਰ ਰਿਹਾ ਹੈ ਕਿ ਪੰਜਾਬ ਵਿੱਚ ਹੁਣ ਹੋਮੋਸੈਕਸੂਅਲ ਸੰਬੰਧ, ਯਾਨੀ ਬੰਦੇ ਦੇ ਬੰਦੇ ਨਾਲ ਸਰੀਰਕ ਸੰਬੰਧ, ਏਡਜ਼ ਵਰਗੀ ਬਿਮਾਰੀ ਨੂੰ ਲਗਾਤਾਰ ਵਧਾ ਰਹੇ ਹਨ। ਗੱਲ ਪੰਜਾਬ ਦੀ ਵਿੱਚ ਅਸੀਂ ਤੁਹਾਡੇ ਨਾਲ ਇਹ ਗੱਲ ਵੀ ਸਾਂਝੀ ਕਰਨਾ ਜ਼ਰੂਰੀ ਸਮਝ ਰਹੇ ਹਾਂ ਕਿ ਫਿਲਹਾਲ HIV virus ਜਿਨ੍ਹਾਂ 10 ਜ਼ਿਲ੍ਹਿਆਂ ਵਿੱਚ ਸਭ ਤੋਂ ਜ਼ਿਆਦਾ ਫੈਲਿਆ ਹੋਇਆ ਹੈ, ਉਹਨਾਂ ਵਿੱਚ ਲੁਧਿਆਣਾ, ਅੰਮ੍ਰਿਤਸਰ, ਬਠਿੰਡਾ, ਜਲੰਧਰ, ਪਟਿਆਲਾ, ਫਿਰੋਜ਼ਪੁਰ, ਫਰੀਦਕੋਟ, ਤਰਨਤਾਰਨ, ਮੋਗਾ, ਕਪੂਰਥਲਾ ਦੇ ਨਾਂ ਸਭ ਤੋਂ ਅੱਗੇ ਹਨ। ਸਾਲ 2024-25 ਦੌਰਾਨ ਸਭ ਤੋਂ ਘੱਟ ਅਗਰ ਕਿਸੇ ਜ਼ਿਲ੍ਹੇ ਵਿੱਚ ਏਡਸ ਰੋਗੀਆਂ ਦੀ ਪਛਾਣ ਹੋਈ ਹੈ ਤਾਂ ਉਸ ਜ਼ਿਲ੍ਹੇ ਦਾ ਨਾਂ ਹੈ pathankot. ਲੁਧਿਆਣਾ ਜ਼ਿਲ੍ਹੇ ਵਿੱਚ ਜਿੱਥੇ ਸਭ ਤੋਂ ਜ਼ਿਆਦਾ 1774 ਲੋਕਾਂ ਦੀ ਪਛਾਣ ਏਡਸ ਵਾਇਰਸ ਤੋਂ ਪੀੜਿਤ ਹੋਣ ਸੰਬੰਧੀ ਹੋਈ ਹੈ, ਉੱਥੇ pathankot ਵਿੱਚ ਸਭ ਤੋਂ ਘੱਟ 128 ਲੋਕ ਏਡਸ ਵਾਇਰਸ ਤੋਂ ਪੀੜਿਤ ਪਾਏ ਗਏ ਹਨ। Nabz Punjab Di ਇਹ ਜਾਣਕਾਰੀ ਤੁਹਾਡੇ ਨਾਲ ਇਸ ਉਦੇਸ਼ ਨਾਲ ਸਾਂਝੀ ਕਰ ਰਿਹਾ ਹੈ ਤਾਂ ਜੋ ਅਸੀਂ ਸਾਰੇ ਜਾਗਰੂਕ ਹੋ ਕੇ ਇਸ ਨਾਮੁਰਾਦ ਬਿਮਾਰੀ ਨੂੰ ਪੈਰ ਫੈਲਾਉਣ ਤੋਂ ਰੋਕਣ ਵਿੱਚ ਸਹਿਯੋਗੀ ਬਣ ਸਕੀਏ। ਸਮਾਜਿਕ ਦ੍ਰਿਸ਼ਟੀ ਨਾਲ ਭਾਵੇਂ ਹੋਮੋਸੈਕਸੂਅਲ ਜਾਂ ਫਿਰ ਲੈਸਬੀਅਨ ਸੰਬੰਧਾਂ ਨੂੰ ਮਾਨਤਾ ਮਿਲਦੀ ਜਾ ਰਹੀ ਹੈ, ਪਰੰਤੂ ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਮਨੁੱਖੀ ਜੀਵਨ ਕੁਦਰਤ ਦੀ ਦਾਤ ਹੈ ਅਤੇ ਇਸ ਨੂੰ ਕੁਦਰਤੀ ਤਰੀਕੇ ਨਾਲ ਹੀ ਜਿਉਣਾ ਚਾਹੀਦਾ ਹੈ। ਉਮੀਦ ਹੈ ਤੁਸੀਂ ਵੀ ਇਸ ਜਾਗਰੂਕਤਾ ਮੁਹਿੰਮ ਵਿੱਚ ਹਿੱਸੇਦਾਰ ਜ਼ਰੂਰ ਬਣੋਗੇ। ਨਵੀਂ ਵੀਡੀਓ ਲੈ ਕੇ ਤੁਹਾਡੇ ਨਾਲ ਫਿਰ ਮੁਖਾਤਿਬ ਹੁੰਦੇ ਹਾਂ। ਉਦੋਂ ਤੱਕ ਦਿਓ ਇਜਾਜ਼ਤ। ਤੁਸੀਂ ਦੇਖ ਰਹੇ ਹੋ Nabz Punjab Di ਤੇ ਮੈਂ ਹਾਂ ਡਾਕਟਰ ਸ਼ਿਆਮ।